ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਯਕੀਨ ਹੋਵੇ, ਉਹ ਫਿਰ ਕਿਸੇ ਹੋਰ ਦੇ ਮਗਰ ਨਹੀਂ ਜਾਂਦੇ। ਪਰ ਅੱਜ ਕਈ ਵੇਖੀਦਾ ਹੈ, ਸਵੇਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣਗੇ, ਦੁਪਹਿਰੋਂ ਬਾਅਦ ਕਿਸੇ ਡੇਰੇ ਤੇ ਚਲੇ ਜਾਣਗੇ, ਕਿਸੇ ਬਾਬੇ ਦੇ ਚਰਨਾਂ ਤੇ ਜਾ ਕੇ ਸਿਰ ਰੱਖੀ ਜਾਣਗੇ। ਜਿਹਦੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੂਰੀ ਨਹੀਂ ਨਾ ਪਈ, ਉਹ ਕਿਤੇ ਵੀ ਚਲੇ ਜਾਏ, ਉਹਦੀ ਪੂਰੀ ਹੋਰ ਕਿਤੇ ਨਹੀਂ ਜੇ ਪੈਣੀ। ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਸੀ ਨਾ ਸਿੱਧਾਂ ਜੋਗੀਆਂ ਨੇ ਕਿ ਨਾਨਕ ਤਬਾ ਤੇਰਾ ਗੁਰੂ ਕੌਣ ਹੈ? ਉਹਨਾਂ ਆਖਿਆ ਸੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਸਾਡਾ ਗੁਰੂ ਗੁਰੂ ਸ਼ਬਦ ਹੈ। ਤੇ ਦੋ ਸੌ ਤੇ ਉਨਤਾਲੀ ਸਾਲ ਦਸ ਗੁਰੂ ਸਾਹਿਬਾਨਾਂ ਨੇ ਆਪਣੇ ਸਮੇਂ ਵਿੱਚ ਇੱਕੇ ਗੱਲ ਤੇ ਜ਼ੋਰ ਦਿੱਤਾ, ਸਿੱਖਾ ਤੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਸ਼ਬਦ ਗੁਰੂ ਹੈ। ਤੇ ਜਿਹੜਾ ਹੁਣ ਦਸਾਂ ਗੁਰੂਆਂ ਦੀ ਗੱਲ ਵੀ ਨਾ ਮੰਨੇ, ਤੇ ਗੁਰੂ ਦਸਵੇਂ ਪਾਤਸ਼ਾਹ ਨੇ ਆਪਣੇ ਪਰਿਵਾਰ ਦੇ ਸਤਾਈ ਜੀ ਸ਼ਹੀਦ ਕਰਾ ਕੇ ਇੱਕੋ ਹੀ ਗੱਲ ਦੱਖਣ ਨੰਦੇੜ ਹਜੂਰ ਸਾਹਿਬ ਦੀ ਧਰਤੀ ਤੇ ਕਹੀ ਸੀ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਤੁਹਾਨੂੰ ਹੁਕਮ ਕੀਤਾ ਸੀ, ਸਿੱਖਾ ਤੇਰਾ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਦੰਭੀ ਦੇ, ਪਖੰਡੀ ਦੇ, ਮੜੀਆਂ ਤੇ, ਮੱਟਾਂ ਤੇ, ਕਬਰਾਂ ਤੇ ਜਾ ਕੇ ਸਿੱਖਾ ਤੇਰਾ ਸਿਰ ਨਹੀਂ ਝੁਕਣਾ ਚਾਹੀਦਾ। ਅੱਜ ਵੀ ਸਾਡੇ ਕੋਈ ਭੁੱਲੜ ਵੀਰ ਮੱਝ ਗਾਂ ਸੂਏ ਤੇ ਖੀਰ ਲੈ ਕੇ ਸ਼ੇਖ ਫਤਿਹ ਚਲੇ ਜਾਂਦੇ ਆ, ਤੇ ਸ਼ੇਖ ਫਤਿਹ ਸਿੱਖੀ ਦਾ ਸਭ ਤੋਂ ਵੱਡਾ ਵਿਰੋਧੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਵਾਲਿਆਂ ਵਿੱਚ ਸਭ ਤੋਂ ਮੂਹਰਲੀ ਕਤਾਰ ਵਿੱਚ ਹੈ ਸ਼ੇਖ ਫਤਿਹ। ਤੇ ਜਿਹਨੇ ਤੁਹਾਡੇ ਗੁਰੂ ਨੂੰ ਸ਼ਹੀਦ ਕਰਾਇਆ ਹੋਵੇ, ਤੁਸੀਂ ਫੇਰ ਵੀ ਉਹਨੂੰ ਬਦਾਮ ਪਾ ਪਾ ਕੇ ਖੀਰਾਂ ਚੜਾਓ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਹੈ। ਇਸ ਕਰਕੇ ਸਿੱਖੋ, ਖੀਰ ਆਪਣੇ ਗੁਰੂ ਘਰ ਦੇ ਗ੍ਰੰਥੀ ਨੂੰ ਖਵਾਇਆ ਕਰੋ। ਪੰਜ ਗ੍ਰੰਥੀ ਸਿੰਘਾਂ ਨੂੰ ਸੱਦ ਕੇ ਇਹਨਾਂ ਨੂੰ ਖੀਰ ਛਕਾਓ। ਸਾ ਸ਼ੇਖ ਫਤਿਹ ਵਿੱਚ ਤੇ ਤਾਕਤ ਹੀ ਕੋਈ ਨਹੀਂ, ਇਹਨਾਂ ਕੋਲ ਤੇ ਅਨੇਕਾਂ ਤਾਕਤਾਂ ਨੇ ਜਿਹੜੇ ਗੁਰੂ ਕੀ ਬਾਣੀ ਪੜ੍ਹਦੇ ਆ। ਜਦੋਂ ਇਹ ਤੁਹਾਡੇ ਘਰ ਵਿੱਚ ਅਰਦਾਸ ਕਰਨਗੇ, ਫੇਰ ਤੁਹਾਡੇ ਘਰ ਵਿੱਚ ਪ੍ਰੇਮ ਪਿਆਰ ਇਤਫਾਕ ਜਿਹੜਾ ਉਹ ਬਣਿਆ ਰਹੇਗਾ। ਇਸ ਕਰਕੇ ਇਤਿਹਾਸ ਸੁਣ ਕੇ ਜਿਹਨੂੰ ਨਾ ਪਤਾ ਹੋਵੇ ਵੱਖਰੀ ਗੱਲ ਹੈ, ਤੇ ਜਿਹਨੂੰ ਪਤਾ ਲੱਗ ਜੇ ਵੀ ਆਹ ਗੱਲ ਗਲਤ ਹੈ, ਕਿਸੇ ਡੇਰੇ ਤੇ ਜਾ ਕੇ ਸਿਰ ਨਹੀਂ ਝੁਕਾਉਣਾ ਚਾਹੀਦਾ, ਸ਼ੇਖ ਫਤਿਹ ਨਹੀਂ ਜਾਣਾ ਚਾਹੀਦਾ, ਕਬਰਾਂ ਮੱਟਾਂ ਮੜੀਆਂ ਤੇ ਨਹੀਂ ਜਾਣਾ ਚਾਹੀਦਾ। ਫੇਰ ਜਿਹੜਾ ਜਾਣ ਕੇ ਗਲਤੀ ਕਰੇ ਉਹਦੀ ਬਾਬਤ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਸ਼ਬਦ ਹੈ ਨਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਕਹਿੰਦੇ ਸਿੱਖਾ ਤੇਰੇ ਹੱਥ ਵਿੱਚ ਹੋਵੇ ਦੀਵਾ, ਅਗਾੜੀ ਹੋਵੇ ਖੂਹ, ਤੇ ਦੀਵਾ ਤੇਰੇ ਹੱਥ ਤੇ ਜਗਦਾ ਹੋਵੇ ਫੇਰ ਵੀ ਖੂਹ 'ਚ ਡਿੱਗ ਪਏ, ਫੇਰ ਤੇ ਕਿਸਮਤ ਹੀ ਤੇਰੀ ਮਾੜੀ ਆ ਨਾ। ਤੇ ਜਦੋਂ ਪਤਾ ਲੱਗ ਜੇ ਸਿੱਖ ਨੂੰ ਕਿ ਆਹ ਗੱਲਾਂ ਗਲਤ ਆ, ਨਹੀਂ ਜਾਣਾ ਚਾਹੀਦਾ, ਉੱਥੇ ਫਿਰ ਸਿੱਖ ਨੂੰ ਨਹੀਂ ਜਾਣਾ ਚਾਹੀਦਾ।